ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਹੀ ਧਿਆਨਦੇਣਯੋਗ ਕੰਮ ਦੀਆਂ ਗੱਲਾਂ। ਨੰਬਰ ਵਨ ਪੁਆਇੰਟ ਦੀ ਗੱਲ ਕਰਦੇ ਹਾਂ, ਜੇਕਰ ਤੁਸੀਂ ਕਸਮ ਕਰਨ ਦੇ ਦੌਰਾਨ ਬੁਖਾਰ, ਥਕਾਨ ਅਤੇ ਕਮਜ਼ੋਰੀ ਮਹਿਸੂਸ ਕਰ ਰਹੇ ਹੋ ਤਾਂ ਤੁਸੀਂ ਕਸਰਤ ਨਾ ਹੀ ਕਰੋ ਤਾਂ ਚੰਗਾ ਹੈ। ਨੰਬਰ ਟੂ, ਅਸੀਂ ਵੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਗਏ, ਜਿਨ੍ਹਾਂ ਆਪਣੇ ਦਿਲ ਨੂੰ ਸਾਫ਼ ਰੱਖਿਆ ਉਹਨੇ ਹੀ ਗੁਨ੍ਹੇਗਾਰ ਹੋ ਗਏ ਓਨੇ ਹੀ ਗੁਨ੍ਹੇਗਾਰ ਹੋ ਗਏ। ਨੰਬਰ ਥ੍ਰੀ, ਸਵੇਰੇ ਖਾਲੀ ਪੇਟ ਗੁੜ ਖਾ ਲੈਣ ਨਾਲ ਪੇਟ ਦੀ ਗੈਸ, ਐਸਿਡਿਟੀ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਥ੍ਰੀ, ਦੂਰੀਆਂ ਵਧੀਆਂ ਤਾਂ ਗਲਤ ਫਹਿਮੀਆਂ ਵੀ ਵੱਧ ਗਈਆਂ, ਫਿਰ ਉਸ ਨੇ ਉਹ ਵੀ ਸੁਣਿਆ ਜੋ ਮੈਂ ਕਿਹਾ ਹੀ ਨਹੀਂ। ਨੰਬਰ ਫੋਰ, ਜੇਕਰ ਤੁਹਾਡੀ ਸਰੀਰ ਵਿੱਚ ਮਿੱਠਾ ਨੂੰ ਡੀ ਦੀ ਵਿਟਾਮਿਨ ਡੀ ਦੀ ਕਮੀ ਹੈ ਤਾਂ ਸਵੇਰੇ ਵੇਲੇ ਸੂਰਜ ਦੀ ਰੋਸ਼ਨੀ ਵਿੱਚ ਜ਼ਰੂਰ ਬੈਠੋ। ਨੰਬਰ ਫਾਈਵ, ਕਦੇ-ਕਦੇ ਆਪਣੇ ਖਾਲੀ ਸਮੇਂ ਵਿੱਚ ਆਪਣੀਆਂ ਗਲਤੀਆਂ ਤੇ ਕਮੀਆਂ ਤੇ ਵਿਚਾਰ ਕਰੋ, ਦੂਜਿਆਂ ਨੂੰ ਸ਼ੀਸ਼ਾ ਦਿਖਾਉਣ ਦੀਆਂ ਸਾਰੀਆਂ ਇੱਛਾਵਾਂ ਖਤਮ ਹੋ ਜਾਣਗੀਆਂ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਲਈ। ਨੰਬਰ ਸਿਕਸ, ਕਿੰਨੂ ਖਾਣ ਨਾਲ ਪੇਟ ਦੀ ਚਰਬੀ ਕੰਟਰੋਲ ਵਿੱਚ ਰਹਿੰਦੀ ਹੈ। ਨੰਬਰ ਸੈਵਨ, ਸੱਚ ਬੋਲਣਾ ਕੋਈ ਕਮਾਲ ਨਹੀਂ ਹੁੰਦਾ, ਸੱਚ ਸੁਣਨਾ ਬਹੁਤ ਕਮਾਲ ਹੈ। ਨੰਬਰ ਏਟ, ਹਰ ਰੋਜ਼ ਦੋ ਹਫ਼ਤੇ ਤੱਕ ਲਗਾਤਾਰ ਦਹੀਂ ਨਾਲ ਨਹਾਉਣ ਨਾਲ ਤੁਹਾਡੀ ਸਕਿਨ ਨਿਖਰਨ ਲੱਗ ਜਾਂਦੀ ਹੈ। ਨੰਬਰ ਨਾਈਨ, ਇਸ ਤਰ੍ਹਾਂ ਦੇ ਹੋ ਗਏ ਨੇ ਅੱਜ ਦੇ ਦੌਰ ਦੇ ਰਿਸ਼ਤੇ, ਜੇਕਰ ਆਵਾਜ਼ ਤੁਸੀਂ ਨਹੀਂ ਦਿੱਤੀ ਤੇ ਬੋਲਦੇ ਉਹ ਵੀ ਨਹੀਂ। ਨੰਬਰ ਟੈਨ, ਵੈਲ ਦੇ ਮਰੀਜ਼ਾਂ ਨੂੰ ਰਿਫਾਈਨ ਦੀ ਬਜਾਏ ਰਸੋਈ ਵਿੱਚ ਗਾਂ ਦਾ ਦੇਸੀ ਘਿਓ ਜਾਂ ਫਿਰ ਸਰ੍ਹੋਂ ਦਾ ਤੇਲ ਵਰਤਣਾ ਚਾਹੀਦਾ ਹੈ ਅਤੇ ਡਾਲਡਾ ਘਿਓ ਦੀ ਵਰਤੋਂ ਤਾਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਨੰਬਰ ਟੈਨ, ਇੱਕ ਜ਼ਮਾਨਾ ਸੀ ਜੋ ਫੋਟੋ ਬਲੈਕ ਐਂਡ ਵਾਈਟ ਹੋਇਆ ਕਰਦੀ ਸੀ, ਚੰਦ ਕੀ ਰੰਗੀਨ, ਅੱਜ ਭਾਵੇਂ ਹੀ ਫੋਟੋ ਰੰਗੀਨ ਹੋ ਗਈ ਹੈ ਪਰ ਜ਼ਿੰਦਗੀ ਨਾ ਕਿਤੇ ਬਲੈਕ ਐਂਡ ਵਾਈਟ ਹੁੰਦੀ ਜਾ ਰਹੀ ਹੈ। ਨੰਬਰ ਇਲੈਵਨ, ਜੇਕਰ ਤੁਹਾਨੂੰ ਸਰਦੀ ਖਾਂਸੀ ਦੀ ਸਮੱਸਿਆ ਹੈ ਤਾਂ ਤੁਸੀਂ ਇਸ ਸਮੱਸਿਆ ਨੂੰ ਦੂਰ ਕਰਨ ਲਈ ਚਾਕਲੇਟ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਚਾਕਲੇਟ ਦਵਾਈ ਤੋਂ ਪੰਜ ਗੁਣਾ ਜ਼ਿਆਦਾ ਬਿਹਤਰ ਅਸਰ ਦਿਖਾਉਂਦਾ ਹੈ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਸੱਚੇ ਰਿਸ਼ਤੇ ਦੀ ਖੂਬਸੂਰਤੀ ਇਹ ਕਿ ਇਹ ਕਿ ਦੂਸਰੇ ਦੀਆਂ ਗਲਤੀਆਂ ਸਹਿਣ ਕਰਨ ਵਿੱਚ ਹੁੰਦੀ ਹੈ। ਜੇਕਰ ਬਿਨਾਂ ਕਮੀਆਂ ਦੇ ਇਨਸਾਨ ਲੱਭਣ ਜਾਓਗੇ ਤਾਂ ਇਕੱਲੇ ਹੀ ਰਹਿ ਜਾਓਗੇ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਜੇਕਰ ਤੁਸੀਂ ਜੂਆਂ ਤੋਂ ਛੁਟਕਾਰਾ ਚਾਹੁੰਦੇ ਹੋ ਅਤੇ ਚਾਹੁੰਦੇ ਹੋ ਕਿ ਸਿਰ ਵਿੱਚ ਖੁਸ਼ਕੀ ਨਾ ਹੋਵੇ ਤਾਂ ਰੋਜ਼ਾਨਾ ਚਮੇਲੀ ਦੇ ਤੇਲ ਦਾ ਇਸਤੇਮਾਲ ਕਰੋ। ਨੰਬਰ ਪੰਦਰਾਂ, ਮੈਨੂੰ ਇਕੱਲੇ ਚੱਲਣ ਦਾ ਬਹੁਤ ਆਨੰਦ ਆਉਂਦਾ, ਨਾ ਕੋਈ ਅੱਗੇ ਭੱਜਣੇ ਤੇ ਨਾ ਕੋਈ ਪਿੱਛੇ ਰਹਿੰਦਾ। ਨੰਬਰ ਸਤਾਰਾਂ, ਜੇਕਰ ਕਦੇ ਵੀ ਤੁਹਾਨੂੰ ਆਪਣੇ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੋਵੇ ਤਾਂ ਦੁੱਧ ਵਿੱਚ ਭੁੰਨੇ ਹੋਏ ਛੋਲੇ ਪਾ ਕੇ ਦੋ ਮਹੀਨਿਆਂ ਤੱਕ ਲਗਾਤਾਰ ਪੀਓ, ਤੁਹਾਡੀ ਸਰੀਰਕ ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਅਮਰਵੇਲ ਦੇ ਕਾਰੇ ਨੂੰ ਵਾਲਾਂ ਉੱਪਰ ਲਗਾਉਣ ਨਾਲ ਵਾਲਾਂ ਦੀ ਖੁਸ਼ਕੀ, ਵਾਲਾਂ ਦਾ ਝੜਨਾ, ਸਫੈਦ ਹੋਣਾ ਅਤੇ ਚੰਗੇਪਣ ਦੀ ਸਮੱਸਿਆ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਅੱਜ ਕੱਟ ਗਿਆ ਤਾਂ ਬਚ ਬਚ ਕੇ ਨਿਕਲਦੇ ਹੋ ਆ, ਕੱਲ੍ਹ ਸੀਸਾ ਸੀ ਤਾਂ ਰੁਕ ਰੁਕ ਕੇ ਵੇਖਦੀ ਸੀ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਔਰਤਾਂ ਦੇ ਖਾਣੇ ਵਿੱਚ ਆਇਰਨ ਦੀ ਮਾਤਰਾ ਭਰਪੂਰ ਹੋਣੀ ਚਾਹੀਦੀ ਹੈ। ਇਸ ਨਾਲ ਉਹਨਾਂ ਨੂੰ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ। ਇਸ ਨੂੰ ਪੂਰਾ ਕਰਨ ਲਈ ਤੁਸੀਂ ਅਨਾਰ ਦਾ ਸਿਰਮ ਵੀ ਕਰ ਸਕਦੇ ਹੋ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਬੋਲਣ ਨੂੰ ਦਿਲ ਨਹੀਂ ਕਰਦਾ ਤੇ ਨਾ ਦੱਸਣ ਲਈ ਤੇ ਨਾ ਚਿਤਾਉਣ ਲਈ ਤੇ ਨਾ ਹੀ ਤਿੰਨ ਚਿਤਾਉਣ ਲਈ ਤੇ ਨਾ ਹੀ ਹਮਦਰਦੀ ਦੇ ਲਈ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਦਾਲਚੀਨੀ ਅਤੇ ਜਾਇਫਲ ਨੂੰ ਬਰਾਬਰ ਮਾਤਰਾ ਵਿੱਚ ਪੀਸ ਕੇ ਸਵੇਰੇ ਸ਼ਾਮ ਸਿਰ ਦੇ ਨਾਲ ਲੈਣ ਨਾਲ ਸ਼ਹਿਦ ਦੇ ਨਾਲ ਲੈਣ ਨਾਲ ਸਰਦੀ ਜ਼ੁਕਾਮ ਠੀਕ ਹੋ ਜਾਂਦਾ ਹੈ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਕਾਲੀ ਮਿਰਚ ਅਤੇ ਬਦਾਮ ਨੂੰ ਇਕੱਠੀ ਪੀਸ ਕੇ ਬੱਚਿਆਂ ਨੂੰ ਖਵਾਉਣ ਨਾਲ ਬੱਚਿਆਂ ਦੀ ਤੋਤਲੇਪਣ ਦੀ ਬਿਮਾਰੀ ਖਤਮ ਹੋ ਜਾਂਦੀ ਹੈ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ ਜੀ। ਜ਼ਿੰਦਗੀ ਵਿੱਚ ਲੋਕ ਤਾਂ ਬਥੇਰੇ ਹੁੰਦੇ ਨੇ, ਪਰ ਦਿਲ ਦੇ ਨੇੜੇ ਕੋਈ ਇੱਕੋ ਹੀ ਹੁੰਦਾ ਹੈ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ। ਜੇਕਰ ਤੁਹਾਡਾ ਬੱਚਾ ਤੁਹਾਡੇ ਕੋਲ ਝੂਠ ਬੋਲਦਾ ਹੈ ਤਾਂ ਉਸ ਨੂੰ ਇਮਾਨਦਾਰੀ ਤੇ ਸੱਚਾਈ ਵਾਲੀਆਂ ਕੁਝ ਕਹਾਣੀਆਂ ਸੁਣਾਓ ਅਤੇ ਇਹ ਸਮਝਾਓ ਕਿ ਝੂਠ ਬੋਲਣਾ ਕਿੰਨੀ ਬੁਰੀ ਆਦਤ ਹੈ। ਜੇਕਰ ਤੁਸੀਂ ਜਲਦੀ ਹੀ ਇਹ ਤਰੀਕਾ ਅਪਣਾ ਲੈਂਦੇ ਹੋ, ਤੁਹਾਡਾ ਬੱਚਾ ਅੱਗੇ ਜਾ ਕੇ ਕਦੇ ਵੀ ਝੂਠ ਨਹੀਂ ਬੋਲੇਗਾ।
ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ ਜੀ, ਤੀਹ ਪੁਆਇੰਟ ਦੀ ਗੱਲ ਕਰਦੇ ਹਾਂ। ਨੰਬਰ ਤੀਹ ਦੀ, ਸੋਹਣੇ ਨਾ ਬਣੋ, ਬਸ ਚੰਗੇ ਬਣੋ, ਜੋ ਸਲਾਹਣ ਦਿਓ, ਬਸ ਲੋੜ ਪੈਣ 'ਤੇ ਨਾਲ ਖੜ੍ਹ ਜਾਓ। ਨੰਬਰ ਇਕੱਤੀ ਪੁਆਇੰਟ ਦੀ ਗੱਲ ਕਰਦੇ ਹਾਂ, ਚੁਕੰਦਰ ਦੇ ਰਸ ਨੂੰ ਪੰਦਰਾਂ ਮਿੰਟਾਂ ਵਾਸਤੇ ਬੁੱਲ੍ਹਾਂ ਉੱਪਰ ਲਗਾਉਣ ਨਾਲ ਬੁੱਲ੍ਹ ਗੁਲਾਬੀ ਹੋ ਜਾਣਗੇ ਅਤੇ ਫਟੇ ਹੋਏ ਬੁੱਲ੍ਹਾਂ ਦੀ ਸਮੱਸਿਆ ਵੀ ਦੂਰ ਹੋ ਜਾਵੇਗੀ। ਨੰਬਰ ਬੱਤੀ ਦੀ ਗੱਲ ਕਰਦੇ ਹਾਂ, ਬਿਨਾਂ ਮਤਲਬ ਤੋਂ ਇੱਥੇ ਤੁਹਾਡਾ ਕਿਸੇ ਨੇ ਸਾਥ ਨਹੀਂ ਦੇਣਾ। ਲੋਕ ਤਾਂ ਰੱਬ ਨੂੰ ਵੀ ਓਨਾ ਟਾਈਮ ਲੱਡੂਆਂ ਡੱਬਾ ਨਹੀਂ ਚੜ੍ਹਾਉਂਦੇ ਜਿੰਨਾ ਚਿਰ ਉਹਨਾਂ ਦੀ ਸੁੱਖ ਨਾਲ ਸੁੱਖ ਨਾ ਕੋਈ ਪੂਰੀ ਹੋ ਸਕੇ। ਨਹੀਂ ਕਰਦਾ। ਨੰਬਰ ਨੈਕਸਟ ਪੁਆਇੰਟ ਦੀ ਗੱਲ ਕਰਦੇ ਹਾਂ, ਦਿਮਾਗੀ ਖੇਡਾਂ ਖੇ ਖੇਡਣ ਨਾਲ ਵੀ ਬੱਚਿਆਂ ਦੀ ਮੈਂਟਲ ਗਰੋਥ ਬਹੁਤ ਵਧੀਆ ਹੁੰਦੀ ਹੈ। ਇਸ ਲਈ ਬੱਚਿਆਂ ਨੂੰ ਸ਼ਤਰੰਜ, ਭਜਨ ਅਤੇ ਸੁਡੋਕੂ ਵਰਗੀਆਂ ਖੇਡਾਂ ਖੇਡਣਾ ਜ਼ਰੂਰ ਸਿਖਾਓ। ਲਓ ਜੀ, ਇਹੀ ਆਪਣੇ ਅੱਜ ਦੇ ਬਹੁਤ ਹੀ ਧਿਆਨ ਦੇਣ ਯੋਗ ਪੈਂਤੀ ਗੱਲਾਂ ਸੀ ਜੀ, ਤੇ ਜ਼ਰੂਰ ਸੁਣਨਾ ਜੀ ਤੇ ਚੈਨਲ ਨੂੰ ਆਪਣੇ ਨੂੰ ਕਰਨਾ ਸਬਸਕ੍ਰਾਈਬ, ਤੇ ਮਿਲਦੇ ਆ ਨੈਕਸਟ ਅਗਲੀ ਵੀਡੀਓ ਦੇ ਅੰਦਰ। ਧੰਨਵਾਦ ਜੀ।